ਉਹ ਨਹੀਂ ਹੋਣੀ।
ਉਹ ਛੱਡ ਦੇ, ਕਦਰ ਹੁੰਦੀ ਆ।
ਉਹ ਨਹੀਂ ਬਾਈ, ਫਿਰ ਫਾਇਦਾ ਕੀ ਹੈ? ਫਿਰ ਘਰੇ ਸਾਂਭ ਲਾਂਗਾ, ਉਹ ਕੁਛ ਨਹੀਂ ਹੁੰਦਾ। ਨਹੀਂ, ਉਹ ਆਪਣਾ ਪਾਲੇ ਨੂੰ ਦੇਤੀ, ਤੈਨੂੰ ਦੇਤੀ ਆਪਾਂ ਪਹਿਲਾਂ ਲੋਕਾਂ ਨੇ ਇਹਨੂੰ ਅਠਾਰਾਂ ਦੀ ਕਹਤੀ, ਸੋਲਾਂ ਕਹਿੰਦਾ, ਇਹਨੂੰ ਖੜੀ ਰਹਿਣਾ ਫਿਰ।
ਹੁਣ ਤਾਂ ਸਾਂਭੀ ਨਾ ਫਿਰ ਇੱਥੇ ਹੋਰ ਕਾਹੇ ਕੁਛ ਤੇ ਲੈ ਕੇ ਤੂੰ ਰਹੇਗਾ ਪਿੱਛੇ ਹੁਣ। ਓਏ ਓਏ ਲੋ, ਕਦਰ ਹੁੰਦੀ ਆ,
ਫੜਾ ਦੇ ਯਾਰ। ਨਹੀਂ ਫਿਰ ਉਹ ਦੇ ਦੇ ਯਾਰ।
ਲੱਸੀ ਵਾਲੀ ਆ।
ਚਲੋ ਲੱਸੀ ਦਾ ਨਾ ਨਾ, ਦੋ ਸੌ ਨੂੰ ਨਹੀਂ ਯਾਰ ਬਾਈ।
ਮਾਰੀ ਜਾਂਦਾ ਦੋ ਸੌ ਹੋਰ ਲੈ ਲਈ। ਚੱਲ ਹੁਣ ਮੇਰੀ ਗੱਲ ਸੁਣ ਲੈ, ਪੰਚਾਇਤੀ ਸੌਦਾ ਹੈ, ਜਾਂ ਪੰਜ ਸੌ ਉੱਤੇ ਆ, ਜਾਂ ਪੰਜ ਸੌ ਉੱਤੇ ਆ।
ਚੱਲ ਚੱਲ ਫੜ ਯਾਰ। ਯਾਰ।
ਓਏ ਪੰਜ ਸੌ ਉੱਤੇ ਆ, ਚੱਲ ਬਸ ਲੈ ਜਾ ਯਾਰ।
ਓ ਨਹੀਂ ਯਾਰ।
ਓਏ ਮੈਂ ਮਰੀ ਜਾਣਾ ਹੁਣ। ਓਏ ਪੰਜ ਸੌ।
ਲੈ ਮਿੱਤਰੋ ਨੇ ਇੱਕ ਹਰਿਆਣੇ 'ਚ ਝੋਟੀ ਆਈ ਆ ਮਾਨਸਾ ਮੰਡੀ ਦੇ ਟੌਪ ਕਲਾਸ, ਜਮੀ ਪੰਜ ਸਟਾਰ ਮੋਹਰਾ। ਤੇ ਇੱਕ ਵਾਰੀ ਝੋਟੀ ਤੁਸੀਂ ਤੁਰਦੀ ਚੈੱਕ ਕਰੋ ਬਾਈ। ਦੋ ਨਗ ਲੈ ਕੇ ਆਏ ਸੀ, ਇੱਕ ਸੇਲ ਕਰਤੀ ਹੈ ਨਾ, ਇੱਕ ਸੇਲ ਕਰਤੀ। ਪੂਰੀਆਂ ਟੌਪ ਕਲਾਸ ਵਾਲੀਆਂ ਦੋ ਝੋਟੀਆਂ ਸੀਗੀਆਂ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ ਤੇ ਪੂਰੀ ਪ੍ਰੋਪਰ ਦੇ ਵਿੱਚ ਡਿਟੇਲ ਲੈ ਕੇ ਦੇਵਾਂਗੇ।
ਅੱਛਾ, ਬਣਾ ਲੈ ਇਧਰੋਂ।
ਥਣ ਕੀ ਨੇ ਝੋਟੀ ਦੇ ਫਲੀਆਂ ਵਰਗੇ, ਤਾਜੀ ਸੂਈ ਹੈ ਬਿਲਕੁਲ ਤੇ ਮਗਰ ਕੱਟਾ। ਤੇ ਪੂਰੀ ਜਾਣਕਾਰੀ ਬਾਈ ਤੋਂ ਪ੍ਰੋਪਰ ਲੈ ਬੰਨਦੇ ਬਾਈ ਲੈ ਕੇ ਦੇਵਾਂ। ਛੋਟੇ ਸਿੰਗ ਦੀ ਆ, ਇੱਕ ਸਿੰਗ ਥੋੜਾ ਜਿਹਾ ਖੁੱਲਾ ਤੇ ਬਾਕੀ ਹਵਾਨਾ ਹਵੂਨਾ ਜਿਹੜਾ ਵਧੀਆ ਤਿਆਰ ਕਰਿਆ ਹੋਇਆ ਤੇ ਬਰੀਡ ਵਾਲੀ ਝੋਟੀ ਆ। ਬਾਕੀ ਦੁੱਧ ਆਦਿ ਦੀ ਗੱਲਬਾਤ ਸਾਰੀ ਕਰ ਬੰਨ ਦੇ।
ਅੱਛਾ, ਬਣਾ ਰੱਸੀ ਤੇ ਲੋੜ ਹੀ ਨਹੀਂ ਬੰਨਣ ਦੀ, ਬੰਨਣ ਦੀ ਲੋੜ ਨਹੀਂ ਇਹਨੂੰ।
ਆ ਜਾ ਉਰੇ ਆ ਜਾ ਫਿਰ ਤੇ ਪੂਰੀ ਗੱਲਬਾਤ ਉਰੇ ਆ ਮੇਰੇ ਕੋਲ ਇੱਥੇ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਰਾਮਫਲ ਹੈ ਆਪਣਾ ਨਾਂ, ਤਾਂਸਪੁਰਾ ਜੀ।
ਠੀਕ ਆ, ਰਾਮਪਾਲ, ਪਿੰਡ ਬਾਈ? ਤਾਂਸਪੁਰਾ, ਪੰਜਾਬ ਚ?
ਹਾਂ, ਨਾ, ਹਰਿਆਣੇ ਚ।
ਹਰਿਆਣੇ ਚ। ਜ਼ਿਲ੍ਹਾ ਕਿਹੜਾ ਪੈਂਦਾ?
ਇਹ ਫਤਿਹਾਬਾਦ।
ਫਤਿਹਾਬਾਦ, ਠੀਕ ਆ।
ਹੂੰ।
ਤੇ ਰਾਮਪਾਲ ਇੱਕ ਵਾਰ ਤਾਂ ਨੰਬਰ ਬੋਲ ਬਾਈ।
ਆ ਨੰਬਰ ਬੋਲੀ ਆਪਣਾ।
ਚੁਰਾਨਵੇਂ ਛੇ ਸੌ ਸਤਾਹਠ ਛਿਆਲੀ ਜ਼ੀਰੋ ਉਨਾਹਠ, ਇਹ ਬਾਈ ਦਾ ਨੰਬਰ ਆ।
ਨਾਟ।
ਤੇ ਰਾਮਪਾਲ ਜੇ ਆਪਾਂ ਗੱਲ ਕਰ ਲਈ ਬਈ, ਕਿੰਨੇ ਸੂਈ ਝੋਟੀ ਸੂਈ ਹੋਈ ਹੈ?
ਇਹ ਪਹਿਲਣ ਹੈ ਜੀ।
ਪਹਿਲਣ, ਠੀਕ ਆ।
ਹੂੰ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹ ਚਾਰ ਪੰਜ ਦਿਨ ਹੋਏ ਨੇ ਜੀ।
ਚਾਰ ਪੰਜ ਦਿਨ। ਹੁਣ ਪ੍ਰੋਪਰ ਦੁੱਧ ਬਾਈ?
ਹੂੰ। ਦੁੱਧ ਹੈਗਾ ਦਸ ਬਾਰਾਂ ਕਿਲੋ ਦਾ।
ਦਸ ਬਾਰਾਂ ਕਿਲੋ ਹੈਗਾ।
ਹੂੰ।
ਕਿੰਨੀ ਕੁ ਉਮੀਦ ਲਾ ਕੇ ਚੱਲੇ ਹੋਏ ਝੋਟੀ ਤੋਂ?
ਪੰਦਰਾਂ ਕਿਲੋ ਦੇ ਤਾਂ ਹੈਗੀ ਹੈ।
ਹੂੰ, ਝੋਟੀ ਚੰਗੀ ਹੈ ਨਾ।
ਹਾਂ।
राम राम मेरी सारी बाहणा ने, काकी ताइया ने। जे थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखण लाग रही हो। तावली ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटी हम चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਬਾਕੀ ਹਰਿਆਣੇ ਦੀ ਪਿਓਰ ਝੋਟੀ ਚੰਗੀ ਆ ਤੇ ਜੈਡ ਬਲੈਕ ਵਧੀਆ, ਥੋੜੇ ਦੋ ਤਿੰਨ ਇੰਚ ਮੰਨ ਲਓ ਵੀ ਉਸ ਵਾਈਟ ਹੈਗੀ। ਤੇ ਬਾਕੀ ਸਿੰਗ ਸੁੰਗ ਝੋਟੀ ਚੰਗਾ, ਤੇ ਬਾਕੀ ਥਣ ਵੀ ਜੇ ਪਹਿਲਾਂ ਝੋਟੀ ਹੈ, ਥਣ ਜਿਹੜੇ ਖੁੱਲ੍ਹਣੇ ਆ।
ਹੂੰ।
ਤੇ ਰੇਟ ਦੀ ਗੱਲ ਆਂਦੀ ਬਾਈ ਰਾਮਪਾਲ?
ਡੇਢ ਲੱਖ ਹੈ ਜੀ।
ਡੇਢ ਲੱਖ ਰੇਟ ਬਾਈ, ਡੇਢ ਲੱਖ ਕਰਦਾ, ਮਾਨਤਾਨ ਹੋ ਜੂ?
ਹੂੰ। ਹਾਂ, ਹੋ ਜਾਊ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਡੇਢ ਲੱਖ ਰੁਪਏ ਰੇਟ ਆ ਤੇ ਬਾਕੀ ਚੰਗੀ ਝੋਟੀ ਆ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹੂੰ।
ਇੱਕ ਵਾਰ ਤੋਰ ਦੇ ਬਾਈ। ਤੇ ਜ਼ਿਲ੍ਹਾ ਫਤਿਹਾਬਾਦ ਹੈ ਨਾ?
ਤੋਰ ਦੋ ਬਾਈ।
ਫਤਿਹਾਬਾਦ ਹੀ ਆ, ਫਤਿਹਾਬਾਦ ਜ਼ਿਲ੍ਹਾ।
ਹਾਂ ਹਾਂ ਹਾਂ, ਬਤਾ ਬਾਤ।
ਤੇ ਬਾਕੀ ਸਕੀਨ ਝੋਟੀ ਆ।
ਠੰਡੀ ਬਹੁਤ ਆ ਚੱਲੇ।
ਜੇ ਪਹਿਲਾਂ ਝੋਟੀਆਂ ਕਈ ਵਾਰ ਔਲ ਕਰ ਦਿੰਦੇ ਆ ਬਾਈ, ਕੋਈ ਇਹੋ ਜਿਹੀ ਗੱਲਬਾਤ ਤਾਂ ਨਹੀਂ?
ਨਾ ਨਾ, ਜਮਾ ਓਕੇ, ਜਮਾ ਪੋਲੀ ਭੁੱਖ ਵਰਗੀ।
ਚੋਣ ਚੂਣ ਦੀ ਬਿਲਕੁਲ ਓਕੇ ਆ, ਚੋਣ ਚੂਣ ਦੀ ਬਿਲਕੁਲ ਓਕੇ ਆ। ਬਾਕੀ ਬਾਈ ਕਹਿੰਦਾ ਪੂਰੀ ਤਸੱਲੀ ਤੁਸੀਂ ਕਰਕੇ ਖਰੀਦ ਸਕਦੇ ਹੋ ਹਨਾ, ਕਿਉਂ ਅਗਲੇ ਨੇ ਪੈਸੇ ਲਾਉਣੇ ਹੁੰਦੇ ਆ, ਤਸੱਲੀ ਕਰਕੇ ਪੂਰੀ ਫੇਰ ਖਰੀਦਿਓ।
ਹਾਂ ਹਾਂ ਹਾਂ।
ਤੇ ਝੋਟੀ ਚੰਗੀ ਹੈਗੀ ਬਿਲਕੁਲ ਵਧੀਆ, ਥਣ ਥੋਣਾ ਥੋੜਾ ਜਿਹਾ ਮੂਹਰਲਾ ਜਿਵੇਂ ਪਹਿਲਣ ਕਰਕੇ ਥਣ ਜਿਹੜਾ ਜ਼ਰੂਰ ਮੋੜਦੀ ਆ।
ਛੱਡ ਦਿੱਤੇ, ਛੱਡ ਦੇ।
ਤੇ ਬਾਕੀ ਤੁਸੀਂ ਬਾਈ ਰਾਮਪਾਲ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਅੱਜ ਆ ਗਈ ਤਾਜੀ ਸੂਈ ਹੋਈ, ਆਪਾਂ ਤੋਰ ਕੇ ਦਿਖਾ ਦਈਏ ਇੱਕ ਵਾਰੀ। ਸਿੰਗ ਥੋੜੇ ਜਿਹੇ ਖੁੱਲੇ ਨੇ ਤੇ ਤਾਜੀ ਸੂਈ ਆ, ਪੂਸੋ ਥੋੜੀ ਲੰਡੀ ਆ ਹਨਾ, ਤੇ ਮਗਰ ਵੀ ਕੱਟੀ ਆ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਪੂਰੀ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦੇ ਦਾਂਗੇ। ਮਾਨਸਾ ਆਏ ਹੋਏ ਸੀ ਆਪਾਂ ਸ਼ੁੱਕਰਵਾਰ ਨੂੰ, ਜਿਹੜੀ ਮੰਡੀ ਲੱਗਦੀ ਆ, ਹਰ ਸ਼ੁੱਕਰਵਾਰ ਮੰਡੀ ਲੱਗਦੀ ਆ।
ਉਹ ਮਾਰ ਕੱਟੀ ਮੁੜੀ।
ਤੇ ਬਾਕੀ ਇੱਥੇ ਪਸ਼ੂ ਚੰਗੇ ਤੋਂ ਚੰਗਾ, ਮਾੜੇ ਤੋਂ ਮਾੜਾ, ਹਰ ਪ੍ਰਕਾਰ ਦਾ ਇੱਥੋਂ ਪਸ਼ੂ ਮਿਲ ਜਾਂਦਾਗਾ। ਜਿੰਨੇ ਕੁ ਪੈਸੇ ਲਾਉਣੇ ਆ ਬੰਦੇ ਨੇ, ਉਹੇ ਜਿਹੇ ਪੈਸਿਆਂ ਦਾ ਇੱਥੋਂ ਜਿਹੜਾ ਪਸ਼ੂ ਖਰੀਦ ਸਕਦਾ ਹਨਾ। ਕਈ ਵਾਰ ਸਸਤੀ ਮਿਲ ਜਾਂਦੀ ਹੈ, ਕੋਈ ਮਹਿੰਗੀ ਵੀ, ਜਿਹੇ ਜਿਹੀ ਵੀ ਆਪਾਂ ਮੱਝ ਆਪਾਂ ਨੂੰ ਚਾਹੀਦੀ ਹੈ ਉਹੇ ਜਿਹੀ ਆਪਾਂ ਲੈ ਸਕਦੇ ਹਾਂ ਮਾਨਸਾ ਮੰਡੀ ਦੇ ਵਿੱਚੋਂ।
ਇੱਕ ਪੰਜ ਆ ਜੀ।
ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸੀ।
ਅਵਤਾਰ ਸਿੰਘ।
ਠੀਕ ਆ, ਅਵਤਾਰ, ਪਿੰਡ ਕਿਹੜਾ ਬਾਈ?
ਮੂਸਾ ਜੀ।
ਮੂਸਾ, ਜ਼ਿਲ੍ਹਾ ਮਾਨਸਾ ਹਨਾ?
ਹਾਂ ਜੀ।
ਐ ਨੂੰ ਹੋ ਜੀ ਬਾਈ ਮਾੜਾ ਜਿਹਾ। ਤੇ ਪਿੰਡ ਬਾਈ ਦਾ ਮੂਸਾ, ਜ਼ਿਲ੍ਹਾ ਮਾਨਸਾ। ਤੇ ਬਾਕੀ ਬਾਈ ਅਵਤਾਰ, ਜੇ ਆਪਾਂ ਇਹਦੀ ਮੱਝ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਹੈਗੀ?
ਹੈਗੀ ਆ ਬਈ ਚੌਥੇ ਪੰਜਵੇਂ।
ਚੌਥੇ ਪੰਜਵੇਂ।
ਹਾਂ।
ਠੀਕ ਆ, ਵਪਾਰ ਦਾ ਕੰਮ ਆਪਣਾ?
ਨਾ ਨਾ, ਘਰੇਲੂ ਆ, ਵਪਾਰ ਦਾ।
ਅੱਛਾ, ਘਰੇਲੂ। ਠੀਕ ਆ। ਤੇ ਕਿੰਨੇ ਕੁ ਦਿਨਾਂ ਸੂਈ ਆ ਹੁਣ?
ਇਹ ਹੋ ਗਏ ਚਾਰ ਦਿਨ ਹੋ ਗਏ ਸੂਈ।
ਚਾਰ ਦਿਨ। ਠੀਕ ਆ। ਦੁੱਧ ਕਿੰਨਾ ਕੁ ਹੁਣ?
ਦੁੱਧ ਹੈਗਾ ਬਾਰਾਂ ਤੇਰਾਂ ਲੀਟਰ ਇਸ ਟਾਈਮ। ਹਾਂ ਹਾਂ ਹਾਂ, ਤਸੱਲੀ ਹੈ।
ਤਸੱਲੀ ਜਮਾ? ਲੈ ਬਾਰਾਂ ਤੇਰਾਂ ਲੀਟਰ ਬਾਈ ਕਹਿੰਦਾ, ਤਸੱਲੀ ਕਰ ਲਓ ਆ ਕੇ। ਪੂਸੋਂ ਲੰਡੀ ਹੈ ਨਾ, ਮਗਰ ਕੱਟੀ ਆ।
ਹਾਂ ਹਾਂ ਬਈ।
ਤੇ ਕੀ ਭਾਅ ਕਰਤਾ ਬਾਈ ਉਹਦਾ?
ਇੱਕ ਪੰਜ।
ਇੱਕ ਲੱਖ ਪੰਜ ਹਜ਼ਾਰ। ਮਾਨਤਾਨ ਕਿੰਨਾ ਹੋ ਜੂ?
ਲੱਖ ਜੀ।
ਲੱਖ ਦੀ। ਲੈ ਬਾਈ ਕਹਿੰਦਾ ਪੰਜ ਹਜ਼ਾਰ ਮਾਨਤਾਨ ਕਰਦੇ, ਪੂਰੇ ਲੱਖ ਦੀ ਦੇ ਦਾਂਗੇ। ਇੱਕ ਵਾਰੀ ਨੰਬਰ ਬੋਲ ਦੇ।
ਬਾਹਠ ਅੱਠ ਸੌ ਅੜਤਾਲੀ ਨੱਬੇ ਨੌ ਸੌ ਛਿਆਲੀ।
ਹੂੰ, ਠੀਕ ਆ। ਬਾਕੀ ਇਹ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਮਾਨਸਾ ਮੰਡੀ ਦੇ ਵਿੱਚ ਲਈ ਖੜਾ, ਜਾਇਜ਼ ਮੁੱਲ ਦੀ ਆ। ਤੇ ਬਾਕੀ ਪੂਛ ਦੇ ਵਿੱਚ ਥੋੜਾ ਫਲਟ ਆ ਤੇ ਦੁੱਧ ਬਾਰਾਂ ਤੇਰਾਂ ਲੀਟਰ ਬਾਈ ਕਹਿੰਦਾ ਤਿਆਰ ਆ, ਮਗਰ ਕੱਟੀ ਆ। ਪਿੰਡ ਬਾਈ ਦਾ ਮੂਸਾ, ਜ਼ਿਲ੍ਹਾ ਮਾਨਸਾ। ਬਾਰੇ ਲੈ ਲੈ ਮਿੱਤਰੋ ਨਾ ਬਾਈ ਆਪਾਂ ਨੂੰ ਫੌਜੀ ਮਿਲ ਗਿਆ ਮਾਨਸਾ ਵਾਲਾ। ਤੇ ਬਾਕੀ ਬਾਈ ਦਾ ਸ਼ੌਂਕ ਦਾ ਕੰਮ ਆ, ਟਾਮਾ ਟਾਲਾ ਕੋਈ ਪਸ਼ੂ ਜਿਹੜਾ ਖਰੀਦ ਲੈਂਦਾ ਹੁੰਦਾ। ਤੇ ਬਾਕੀ ਅੱਜ ਬਾਈ ਨਾ ਸੋਹਣੀਆਂ ਕੱਟੀਆਂ ਲਈ ਫਿਰਦਾ, ਇੱਕ ਨੀਲੀ ਰਾਵੀ ਦੀ ਆ ਤੇ ਬਾਕੀ ਦੂਜੀ ਵੀ ਗ੍ਰੇਡਡ ਆ, ਨੀਲੀ ਰਾਵੀ 'ਚ ਹੀ ਪੈ ਜਾਂਦੀ ਆ।
ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਇੱਕ ਵਾਰੀ ਤੁਸੀਂ ਕੱਟੀਆਂ ਤੇ ਨਿਗਾਹ ਮਾਰ ਲਓ ਤੇ ਨੀਲੀ ਰਾਵੀ ਜਿਹੜੇ ਕਹਿੰਦੇ ਹੁੰਦੇ ਜਮਾ ਪਿਓਰ ਬਿੱਲੀਆਂ ਅੱਖਾਂ ਵਾਲੀ ਹਨਾ, ਤੇ ਬਾਕੀ ਚੰਗੀ ਆ ਤੇ ਨਵੇਂ ਦੁੱਧ ਵੀ ਹੋਈ ਹੋਈ ਆ, ਜੇ ਆਪਾਂ ਕਹਦੇ ਸਾਂਭਰੀ ਵੀ ਹੋਈ ਆ, ਤੇ ਥੋੜਾ ਜਿਹਾ ਲਿੱਸੇ ਬਣ ਚ ਜ਼ਰੂਰ ਨੇ।
ਝੋਲੀ ਦੇਖ ਲੈ।
ਬਾਕੀ ਬਾਈ ਨੂੰ ਚੰਗੀ ਲੱਗੇ ਤਾਂ ਕੋਈ ਟਾਮਾ ਡੱਲੀ ਖਰੀਦ ਲੈਣਾ ਹੁੰਦਾ। ਖੜਾ ਲਾ ਬਾਈ ਇੱਕ ਪਾਸੇ, ਤੇ ਬਾਕੀ ਆਪਾਂ ਬਾਈ ਤੋਂ ਸਾਰੀ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਇੱਕ ਵਾਰੀ।
ਬਾਈ ਅਮਰੀਕ ਸਿੰਘ ਫੌਜੀ, ਪਿੰਡ ਮਲਕੋਂ, ਜ਼ਿਲ੍ਹਾ ਮਾਨਸਾ।
ਠੀਕ ਆ। ਹੂੰ ਅਮਰੀਕਾ ਆਪਣੀ ਰਿਹਾਇਸ਼ ਬਾਈ ਇੱਥੇ ਆ?
ਹਾਂ ਬਾਈ, ਮਾਨਸਾ ਹੀ ਹੈ।
ਠੀਕ ਆ। ਤੇ ਅਮਰੀਕਾ ਇੱਕ ਨੰਬਰ ਬੋਲ ਬਾਈ ਕਿਰਾਂ ਦਾ।
ਅਠੱਤਰ ਪਚਾਨਵੇਂ ਪੰਦਰਾਂ ਚੁਤਾਲੀ ਇਕਾਹਠ, ਸੱਤ ਅੱਠ ਨੌਂ ਪੰਜ ਇੱਕ ਪੰਜ ਚਾਰ ਚਾਰ ਛੇ ਇੱਕ।
ਠੀਕ ਆ। ਤੇ ਅੱਜ ਬਾਈ ਕੱਟੀਆਂ ਕਿਵੇਂ ਲੈ ਲਈਆਂ?
ਕੱਟੀਆਂ ਬਾਈ ਹੁਣ ਮਾਲ ਵਾਹਵਾ ਹੋ ਰਿਹਾ ਸੀਗਾ।
ਠੀਕ ਆ। ਆਪਣੇ ਆਪ ਦੀਆਂ ਕਿ ਲਈਆਂ?
ਆਪਦੀਆਂ ਘਰ ਦੀਆਂ ਬਾਈ।
ਨੌਰੇ ਚੋਂ?
ਹਾਂਜੀ।
ਠੀਕ ਆ। ਤੇ ਆਹ ਤਾਂ ਮੀਣੀ ਆ ਹਨਾ?
ਹਾਂ ਬਾਈ, ਮੀਣੀ।
ਸਿੰਘ ਦੋਨੇ ਹਲਦੇ ਆ?
ਦੋਨੇ ਹਲਦੇ ਆ।
ਜਮਾ ਦੋਨੇ ਹਲਦੇ ਆ। ਤੇ ਇਹਦਾ ਬਾਈ ਪਹਿਲਾਂ ਇੱਕ ਨੰਬਰ ਦੀ ਆ ਜਾ, ਇਹਦਾ ਕੀ ਰਿਕਾਰਡ ਆ ਪਹਿਲੇ ਇੱਕ ਨੰਬਰ?
ਇਹਦਾ ਰਿਕਾਰਡ ਬਾਈ ਇਹਦੀ ਮਾਂ ਦਾ ਦੁੱਧ ਹੈਗਾ ਸਤਾਰਾਂ ਅਠਾਰਾਂ ਕਿਲੋ।
ਠੀਕ ਆ। ਮਾਂ ਨੀਲੀ ਰਾਵੀ ਹੈ ਕਿ ਬਲੈਕ?
ਨੀਲੀ ਰਾਵੀ ਆ, ਨੀਲੀ ਰਾਵੀ।
ਠੀਕ ਹੈ, ਇਹ ਗ੍ਰੇਡਡ ਚ ਬਾਗੀ ਹਨਾ?
ਹਾਂਜੀ ਬਾਈ।
ਤੇ ਸਤਾਰਾਂ ਅਠਾਰਾਂ ਲੀਟਰ ਵਾਲੀ ਮਿੱਤਰੋ ਕੱਟੀ ਆ ਇਹ, ਪੂਰੀ ਤਸੱਲੀ ਹੋ ਜੂ ਬਾਈ? ਮਾਂ ਹੈਗੀ ਪ੍ਰੂਫ ਦੇ ਦਿਆਂਗੇ?
ਪੂਰੀ ਤਾਂ ਹੈਗੀ ਆ ਬਾਈ। ਪ੍ਰੂਫ ਦੇ ਦਿਆਂਗੇ, ਬਾਕੀ ਝੋਲੀ ਝਾਲੀ ਦੀ ਵੀ
ਪ੍ਰੂਫ ਦੇ ਦਿਆਂਗੇ ਬਾਈ ਜੀ। ਠੀਕ ਆ। ਬਾਕੀ ਬਾਈ ਕਹਿੰਦਾ ਤਸੱਲੀ ਕਰਨੀ। ਸਤਾਰਾਂ ਅਠਾਰਾਂ ਲੀਟਰ ਵਾਲੀ ਦੀ ਮਾਂ ਗੀ, ਨੀਲੀ ਰਾਵੀ ਗ੍ਰੇਡਡ ਕੱਟੀ ਆ, ਮੀਣੀ ਆ, ਸਿੰਘ ਦੋਨੇ ਹਲਦੇ ਆ, ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅਮਰੀਕ ਬਾਈ ਕੀ ਰੇਟ ਕਰਤੇ ਦਾ?
ਇਹਦਾ ਬਾਈ ਪੈਂਤੀ ਹਜ਼ਾਰ ਕਰਦੇ ਆ।
ਕਿੰਨੇ ਕ ਟਾਈਮ ਦੀ ਹੈ ਹੁਣ ਇਹ?
ਇਹ ਬਾਈ ਪੌਣੇ ਕੁ ਦੋ ਸਾਲ ਦੀ ਹੈ, ਡੇਢ ਸਾਲ।
ਪੌਣੇ ਦੋ ਸਾਲਾਂ ਦੀ ਕੱਟੀ ਆ, ਪੈਂਤੀ ਹਜ਼ਾਰ ਰੇਟ ਆ, ਮਾਨਤਾਨ ਕਰ ਦੇਂਗੇ।
ਕਰ ਦਿਆਂਗੇ ਬਾਈ।
ਤੇ ਜਿਹੜੀ ਦੋ ਨੰਬਰ ਵਾਲੀ ਆ ਬਾਈ, ਇਹ ਕਿਵੇਂ ਆ?
ਇਹ ਬਾਈ ਆਪਣੇ ਘਰ ਦੀ ਕੱਟੀ ਨਹੀਂ ਹੈਗੀ, ਆਪਾਂ ਝੂਠ ਨਹੀਂ ਮਾਰਦੇ।
ਊਂ ਲਈ ਹੋਈ ਆ।
ਆਪਾਂ ਸੁਨੱਖੀ ਕਰਕੇ ਲਈ ਸੀ ਛੋਟੀ, ਜਮੀ ਛੋਟੀ ਕੱਟੀ ਲਈ ਸੀ ਇਹ।
ਵੀ ਸੋਹਣੀ ਆ। ਠੀਕ ਆ, ਲੈ ਕੇ ਪਾਲ ਲਈ।
ਲੈ ਕੇ ਪਾਲ ਲਈ, ਹੁਣ ਇਹ ਮਾਲ ਵਾਹਵਾ ਹੋ ਗਿਆ ਤੇ ਤਾਂ ਕਰਕੇ ਵੇਚਦੇ ਆ ਬਾਈ।
ਠੀਕ ਆ। ਇਹਦੀ ਕਿੰਨੀ ਕੁ ਉਮਰ ਹੋਊ ਬਾਈ?
ਇਹਦੀ ਬਾਈ ਦੋ ਸਾਲ ਉਮਰ ਹੈ।
ਦੋ ਸਾਲ।
ਇੱਕ ਦੰਦ ਤੋੜਿਆ ਬਾਈ।
ਇੱਕ ਦੰਦ ਤੋੜਿਆ?
ਹਾਂ।
ਵੀ ਦੰਦ ਚੱਕਣ ਲੱਗ ਗਈ ਜਾਣੀ।
ਬਾਕੀ ਇਹ ਨਵੀਂ ਹੋ ਗਈ, ਵੀਹ ਬਾਈ ਦਿਨ ਹੋ ਗਏ ਕੱਟੇ ਤੋਂ ਹੋਈ ਆ ਆਪਣੇ ਹਾਂਜੀ।
ਆਪਣੇ ਆਪ ਦੇ ਕੋਲੇ ਕੱਟਾ। ਠੀਕ ਆ। ਬਾਈ ਕੋਲੇ ਸਾਹਣ ਰੱਖਿਆ ਹੋਇਆ ਫਾਰਮ ਦੇ ਵਿੱਚ ਹੀ, ਤੇ ਉਹ ਤੋਂ ਇਹ ਨਵੇਂ ਦੁੱਧ ਹੋਈ ਹੋਈ ਆ। ਕਿੰਨੇ ਦਿਨ ਹੋ ਗਏ?
ਵੀਹ ਬਾਈ ਦਿਨ ਹੋ ਗਏ।
ਵੀਹ ਬਾਈ ਦਿਨ ਹੋ ਗਏ। ਬਾਕੀ ਵਾਲੇ ਦੀ ਕਿਸਮ ਦਾ ਹਨਾ?
ਹਾਂਜੀ ਬਾਈ।
ਆਪਾਂ ਖਾਲੀ ਕਹਿ ਕੇ ਵੇਚਾਂਗੇ।
ਖਾਲੀ ਕਹਿ ਕੇ ਦੇਵਾਂਗੇ।
ਠੀਕ ਆ। ਤੇ ਕੀ ਰੇਟ ਕੀ ਕਰਿਆ ਬਾਈ ਇਹਦਾ?
ਇਹਦਾ ਰੇਟ ਬਾਈ ਪਚਵੰਜਾ ਹਜ਼ਾਰ ਕਰਦੇ ਆ।
ਇਹਦਾ ਰੇਟ ਮਿੱਤਰੋ ਪਚਵੰਜਾ ਹਜ਼ਾਰ ਆ। ਨੀਲੀ ਰਾਵੀ ਵਧੀਆ, ਤੇ ਬਾਕੀ ਬਾਈ ਨੇ ਚੰਗੀ ਕਰਕੇ ਲਈ ਸੀਗੀ, ਸਿੰਘ ਥੋੜੇ ਖੁੱਲੇ ਰੱਖ ਗਈ। ਤੇ ਰੇਟ ਬਾਈ ਕੀ ਕਰਤਾ?
ਪਚਵੰਜਾ ਹਜ਼ਾਰ ਕਰਦੇ ਆ ਬਾਈ, ਮਾਨਤਾਨ ਕਰ ਦਿਆਂਗੇ।
ਮਾਨਤਾਨ ਵਧੀਆ ਹੋ ਜੂ?
ਕਰ ਦਿਆਂਗੇ ਵਧੀਆ। ਹਾਂਜੀ।
ਰੇਟ ਪਚਵੰਜਾ ਹਜ਼ਾਰ ਆ, ਮਾਨਤਾਨ ਬਾਈ ਕਹਿੰਦਾ ਮੌਕੇ ਤੇ ਵਧੀਆ ਹੋ ਜੂ। ਜੇ ਬਾਈ ਜੋੜਾ ਖਰੀਦਦਾ ਕੋਈ?
ਹੋਰ ਵੱਧ ਮਾਨਤਾਨ ਕਰ ਦਿਆਂਗੇ ਬਾਈ।
ਜੇ ਕੋਈ ਜੋੜਾ ਖਰੀਦਦਾ ਬਾਈ ਕਹਿੰਦਾ ਉਹੋ ਜਿਹਾ ਆਫਰ ਲਾ ਦਾਂਗੇ, ਕੋਈ ਗੱਲ ਨਹੀਂ, ਪਰ ਰੇਟ ਮੰਡੀ ਦੇ ਹਿਸਾਬ ਜਿਹੜਾ ਕਰਨਾ ਪੈਂਦਾ ਹਨਾ। ਤੇ ਬਾਕੀ ਤੁਸੀਂ ਇਧਰ ਨੂੰ ਬੋਲੀ ਮੜਾ ਤੇ ਐ ਨੂੰ ਮੜਾ।
ਬੱਲੀ ਉਧਰੋਂ ਹੀ।
ਤੇ ਬਾਕੀ ਤੁਸੀਂ ਬਾਈ ਅਮਰੀਕ ਨਾਲ ਸੰਪਰਕ ਕਰ ਲਿਓ। ਮਾਨਸਾ ਲੋਕਲੀ ਬਾਈ ਦਾ ਇੱਥੇ ਜਿਹੜਾ ਕਾਰੋਬਾਰ ਸੈੱਟ ਕਰਿਆ ਹੋਇਆ, ਪਿੰਡ ਮਲਕੋ ਆ। ਤੇ ਅਮਰੀਕ ਨੰਬਰ ਬੋਲ ਦੇ ਇੱਕ ਵਾਰੀ ਬਾਈ।
ਅਠੱਤਰ ਪਚਾਨਵੇਂ ਪੰਦਰਾਂ ਚੁਤਾਲੀ ਇਕਾਹਠ, ਸੱਤ ਅੱਠ ਨੌਂ ਪੰਜ ਇੱਕ ਪੰਜ ਚਾਰ ਚਾਰ।
ਜੇ ਕਿਸੇ- ਜੇ ਕਿਸੇ ਭਰਾ ਨੂੰ ਕੱਟੀਆਂ ਚਾਹੀਦੀਆਂ ਤਾਂ ਬਾਕੀ ਬਾਈ ਨਾਲ ਸੰਪਰਕ ਕਰ ਲੇ। ਕਈ ਵਾਰ ਬਾਈ ਮੱਝ ਵੀ ਹੁੰਦੀ ਆਪਣੇ ਕੋਲੇ ਚੰਗੀ ਦੁੱਧ ਵਾਲੀ?
ਹਾਂ ਬਾਈ, ਹੈਗੀ ਆ ਮੱਝ।
ਠੀਕ ਆ, ਮੱਝ ਵੀ ਵਿਕਾਊ ਹੁੰਦੀ ਹੈ, ਕਦੀ ਚੰਗੇ ਦੁੱਧ ਵਾਲੀ ਆਉਂਦੀ ਜਾਂਦੀ ਰਹਿੰਦੀ ਆ।
ਹਾਂ
ਜੇ ਕੋਈ ਚੰਗੀ ਹੋਵੇ ਤਾਂ ਬਾਈ ਖਰੀਦ ਲੈਂਦਾ। ਤੇ ਪੂਰੀ ਜਾਣਕਾਰੀ ਤੁਸੀਂ ਸੰਪਰਕ ਕਰਕੇ ਲੈ ਸਕਦੇ ਹੋ।
अरे मर गई। संभाल लेना डॉक्टर पर की दे ले रही मैं सुलाटन लाग रही।
क्यों घर ने सिर पर ठहरे हो माँ, पड़ोसिया ती आवाज दाव थारी।
रे भाई तेरी लुगाई ने संभाले और तू आप डांगड़ सुनना तो जा तो अली सत्संग में।
के रोला करवा रखा है घर में?
खामखा ही बुढ़ंगड़ मेरे सर पर चढ़ रही है, ये भी खोला ना पाओ से तो इसमें मेरी क्या गलती है?
टिक्का टाका तो नहीं लाया?
कि मैं कौन लाया?
देख या ले आऊं शहर में ते राइट मिल्क बूस्टर, या तड़की सांझ दिया कर एक एक घंटा पहला। भाई थारी मांस भी ना पहुंच दियो ना तो टिक्का ना लाइयो, यू तो है जमा कती जहर है। और देख या दिखे ना सामने राइट मिल्क बूस्टर, इन्हें दिया रो सुबह शाम एक एक घंटा पहला धार काटने तो पहला। पोसा भी एक नंबर का और धार भी बढ़िया और दूध तो आपको घना होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
सात आठ नौ जीरो जीरो बयालीस हजार।
ਲੈ ਮਿੱਤਰੋ ਨੇ ਇੱਕ ਬਾਈ ਕੋਲੇ ਆਪਾਂ ਨਾ ਬਹਿੜ ਤੋਰ ਕੇ ਦਿਖਾਉਣੇ ਆ।
ਪੱਚੀ ਲੀਟਰ ਤੇ ਦੁੱਧ ਪੱਚੀ।
ਇੱਕ ਮਿੰਟ।
ਆ ਦੇਖ,
ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰੋ ਹਨਾ, ਥਣ ਲਿਆ ਬਾਕੀ ਕਮਾਲ ਦੀ ਗੱਲ ਹੈ ਨਾ ਯਾਰ, ਵਧੀਆ ਥਣ ਸਪੇਸ, ਕੱਲਾ ਕੱਲਾ ਥਣ ਤੇ ਕਰਾਸ ਜਿਵੇਂ ਆਪਾਂ ਕਹਿ ਦਈਏ ਐਚ ਐਫ ਦੀ ਵਧੀਆ ਵੈੜ ਆ।
ਮੈਂ ਕਿਹਾ ਪੀੜੀ ਦੇ ਪੀੜੀ ਦੇ ਪਾਵਿਆਂ ਵਰਗੇ ਨੇ।
ਹਾਂ, ਦੁੱਧ ਵਾਲੀ ਬਾਬੇ ਦੀ ਲੈ, ਮੈਂ ਕਿਹਾ ਤੇਥੋਂ ਗੱਲ ਬਣਨੀ ਨਹੀਂ, ਉਰੇ ਫੜਾ।
ਹਾਂ,
ਤੇ ਬਾਕੀ ਆਪਾਂ ਸਾਰੀ ਜਾਣਕਾਰੀ ਪ੍ਰੋਪਰ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਬੰਨ ਦੇ ਬਾਈ, ਬੰਨ ਦੇ।
ਬੰਨ ਬੰਨ।
ਤੇ ਘਰ ਦੀ ਵੈੜ ਹੈਗੀ ਹਨਾ, ਤੇ ਤਾਜ਼ੀ ਸੂਈ ਹੋਈ ਆ ਜਮਾ।
ਹਾਂ, ਘਰ ਦੀ ਤਾਜ਼ੀ ਸੂਈ ਐਨ ਜਮਾ।
ਤੇ ਪਹਿਲਾਂ ਤਾਂ ਆਪਾਂ ਸਤਿ ਸ਼੍ਰੀ ਅਕਾਲ ਬਾਈ, ਤੇ ਨਾਮ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਗਮਦੂਰ ਸਿੰਘ ਹੈ ਜੀ।
ਗਮਦੂਰ ਸਿੰਘ ਹੈ, ਇੱਧਰ ਨੂੰ ਮੜਾ ਸਾਹਮਣੇ।
ਹਾਂ ਜੀ, ਹਾਂ ਜੀ।
ਠੀਕ ਹੈ, ਤੂੰ ਬਹਿ ਜਾ ਬਾਈ। ਗਮਦੂਰ ਸਿੰਘ ਜੀ, ਆਪਣਾ ਪਿੰਡ ਕਿਹੜਾ ਹੈਗਾ?
ਪਿੰਡ ਚੱਕ ਅਲੀ ਸ਼ੇਰ ਜੀ।
ਚੱਕ ਵਾਲੀ ਸ਼ੇਰ ਆਪਣਾ ਵਾਲੀ ਵੱਡੇ ਵਾਲੀ ਸ਼ੇਰ ਜਿਹੜੇ ਕਿ ਅੱਛਾ ਕੁੱਲ ਬਲਾਡੇ 'ਚ ਰਹਿ ਗਿਆ, ਜ਼ਿਲ੍ਹਾ ਮਾਨਸਾ ਪੈ ਜਾਂਦਾ।
ਆ ਗਿਆ ਬਰੇਟ ਇਸ ਕੁੱਲਰੀਆਂ ਕੋਲੇ ਆ ਗਿਆ, ਭਾਵੇ ਕੋਲੇ। ਹਾਂ, ਬਲਾਡੇ ਚ ਆ ਗਿਆ। ਹਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ, ਨੰਬਰ ਬੋਲ ਬਾਈ ਮੁੰਡੇ ਇੱਕ ਵਾਰੀ ਦਾ।
ਬੋਲ ਦੇ ਮੇਰਾ ਨੰਬਰ।
ਹਾਂਜੀ,
ਅਠਾਨਵੇਂ ਸੱਤ ਸੌ ਇਕਾਹਠ ਸਤਾਈ ਛੇ ਸੌ ਉਨਾਹਠ ਬਈ।
ਅਠਾਨਵੇਂ ਸੱਤ ਸੌ ਇਕਾਹਠ ਸਤਾਈ ਛੇ ਸੌ ਉਨਾਹਠ ਇਹ ਬਾਈ ਦਾ ਨੰਬਰ ਆ।
ਸਤਾਈ ਛੇ ਸੌ ਉਨਾਹਠ।
ਪਿੰਡ ਚੱਕ ਅਲੀ ਸ਼ੇਰ, ਬਰੇਟਿਆਂ ਦੇ ਨੇੜੇ ਰਹਿ ਜਾਂਦਾ।
ਚੱਕ ਵਾਲੀ ਸ਼ੇਰ ਬਰੇਟਿਆਂ ਵਾਲਾ ਵੀ ਲੱਗਦਾ। ਨੇੜੇ ਰਹਿ ਭਾਵੇ ਲਵੇ
ਠੀਕ ਆ, ਭਾਵੇ ਦੇ ਲਵੇ,
ਕੁੱਲਰੀਆਂ ਭਾਵੇ ਦੇ ਭਾਵੇ ਦੇ ਨਾਲ ਲੱਗਦਾ।
ਕੁੱਲਰੀਆਂ
ਭਾਵੇ ਦੇ ਨਾਲ ਲੱਗਦਾ ਬੁਢਲਾਡਾ ਏਰੀਆ ਬਾਈ ਦਾ। ਤੇ ਠੀਕ ਆ, ਆਪਣੀ ਘਰ ਦੀ ਹੈਗੀ ਇਹ?
ਪੱਚੀ ਲੀਟਰ ਦੁੱਧ ਦਿੰਦੀ ਹੈ ਜੀ ਇਹ। ਹਾਂ, ਕਰਦੀ ਹੈ ਜੀ।
ਠੀਕ ਆ, ਹੁਣ ਸੂਈ ਨੂੰ ਕਿੰਨੇ ਦਿਨ ਹੋ ਗਏ?
ਘਰ ਦੀ ਗਾਂ।
ਇਹਨੂੰ ਹੋ ਗਏ ਗਿਆਰਾਂ ਦਿਨ ਜੀ।
ਅੱਜ ਗਿਆਰਾਂ ਦਿਨ ਸੂਈ ਆ ਮਿੱਤਰੋ।
ਹਾਂ ਜੀ,
ਤੇ ਬਾਕੀ ਤੁਸੀਂ ਹਵਾਨਾ ਹੂਨਾ ਦੇਖ ਲਓ ਯਾਰ, ਵਧੀਆ ਜਿਵੇਂ ਆਪਾਂ ਕਹਿ ਦਈਏ ਦੁੱਧ ਵਾਲਾ, ਤੇ ਬਾਕੀ ਕਰੈਕਟਰ ਦੱਸੀ ਜਾਂਦੇ ਆ, ਦੁੱਧ ਕਿੰਨਾ ਕੱਢ ਦੂ ਸਾਰਾ ਤੁਹਾਡੇ ਸਾਹਮਣੇ, ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਹਾਂ ਦੇਖ ਲਓ। ਹਾਂ ਹਾਂ ਹਾਂ, ਲਾ ਸਕਦੇ,
ਤੇ ਬਾਕੀ ਥਣ ਥੁਣ ਵੀ ਵਧੀਆ ਲੱਗਿਆ ਹਨਾ, ਕਈ ਵਾਰ ਐ ਨਹੀਂ ਹੈਗਾ ਵੀ ਮੰਨ ਕੇ ਚੱਲੋ ਵੀ ਮਸ਼ੀਨ ਨਾ ਚੋਣੀ ਪਊ ਹਨਾ, ਤੇ ਦੁੱਧ ਚੰਗਾ ਕੱਢੂਗੀ।
ਬਹੁਤ ਵਧੀਆ ਜੀ, ਬਹੁਤ ਵਧੀਆ ਥਣ। ਹਾਂ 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 ਜੀ, ਹਾਂ, ਬਹੁਤ ਚਾਰੂ ਗਾਂ ਹੈ ਨਾਲੇ।
ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਤੇ ਪਿਛਲੀ ਵਾਰ ਦੁੱਧ ਕਿੰਨਾ ਸੀਗਾ ਜੀ?
ਪਿਛਲੀ ਵਾਰ ਇਹਨੇ ਬਾਈ ਲੀਟਰ ਦੁੱਧ ਦਿੱਤਾ ਹੈ।
ਬਾਈ ਲੀਟਰ ਸੀਗਾ।
ਹਾਂ, ਐਤਕੀ ਦੀ ਪੱਚੀ ਦੀ ਐਵਰੇਜ ਹੈ ਜੀ।
ਐਤਕੀ ਕਿੰਨੇ ਕੁ ਉਮੀਦ ਆ? ਉਮੀਦ ਹੈਗੀ ਆਪਾਂ ਨੂੰ, ਜਿਵੇਂ ਆਰਡਰ ਆਰਡਰ ਵਧੀਆ ਬਣਾਈ ਬੈਠੇ।
ਹਾਂ, ਹੈਗੀ ਆ ਕੀ ਹੈਗੀ ਹੈ, ਦਿੰਦੀ ਹੈ। ਮੈਂ ਕਹਿੰਦਾ ਕਾਹਨੂੰ ਪੁੱਛਦਾ।
ਹੁਣ ਹੁਣ ਕਿੰਨਾ ਤਿਆਰ ਮੌਕੇ ਦਾ?
ਹੁਣ ਮੌਕੇ ਦਾ ਇਹਦਾ ਤੇਈ ਲੀਟਰ ਤੇਲ ਹੈ ਆਪਣਾ ਦੁੱਧ।
ਮੰਨ ਲਾ ਕੰਡਾ ਲਿਆ ਕੇ ਤੋਲ ਲੈ।
ਹਾਂ, ਤੇਈ ਹੈ।
ਲੈ ਮਿੱਤਰੋ, ਤੇਈ ਲੀਟਰ ਦੀ ਗਾਰੰਟੀ ਦੇ ਦੋਗੇ ਪੂਰੀ ਜਮਾ?
ਹਾਂ, ਪੂਰੀ ਗਾਰੰਟੀ ਹੈ ਜੀ।
ਪੂਰੀ ਗਾਰੰਟੀ ਦੇ ਦੇਣਗੇ, ਕੰਡਾ ਲਿਆ ਕੇ ਤੁਸੀਂ ਤੋਲਣਾ। ਵਿੱਚ ਭਰਾ ਕਹਿ ਦਿੰਦੇ ਸਾਡੇ ਨਾਲ ਠੱਗੀ ਹੋ ਗਈ, ਵਾਹ ਹੋ ਗਈ।
ਹਾਂ ਹਾਂ ਹਾਂ
ਦੇਖੋ ਸਾਡਾ ਕੰਮ ਆ ਵੀਡੀਓ ਬਣਾਉਣਾ। ਕੰਡਾ ਲਿਆ ਕੇ ਬਾਈ ਜਦੋਂ ਪੈਸੇ ਤੁਸੀਂ ਦੇਣੇ ਆ, ਤਸੱਲੀ ਤੁਸੀਂ ਕਰਨੀ ਆ, ਠੀਕ ਆ?
ਹਾਂ ਜੀ,
ਤਸੱਲੀ ਕਰ ਸਕਦੇ ਹੋ ਪੂਰੀ ਜਮਾ ਜਦੋਂ ਆਪਾਂ ਪੈਸੇ ਵਧੀਆ ਦੇਣੇ ਆ।
ਹਾਂ, ਦੇਣੀ ਨੇ ਜੀ।
ਤਿੰਨ ਟਾਈਮ ਚੋ, ਚਾਰ ਟਾਈਮ ਚੋ, ਪੂਰੀ ਤਸੱਲੀ, ਜਦੋਂ ਤੁਹਾਡਾ ਮਨ ਖੜ ਗਿਆ ਉਦੋਂ ਲੈ ਲਿਓ, ਹਨਾ?
ਤਿੰਨ, ਹਾਂ, ਤਿੰਨ, ਜਦੋਂ ਮਰਜ਼ੀ ਚੋ, ਜਦੋਂ ਦੁੱਧ ਦੀ
ਜੇ ਤੇਈ ਕਿਲੋ ਹੋਇਆ ਤਾਂ ਠੀਕ ਆ, ਨਹੀਂ ਅਗਲਾ ਤੁਹਾਨੂੰ ਕਿਰਾਇਆ ਭਾੜਾ ਵੀ ਦੇ ਦੂਗਾ।
ਹਾਂ, ਜਦੋਂ ਦੁੱਧ ਦੀ ਲੋੜ ਆ ਉਦੋਂ ਚੋ ਜੀ।
ਹਾਂ ਬਿਲਕੁਲ, ਤੈਨੂੰ
ਹਾਂ, ਹੱਲ ਹੱਲ ਹੱਲਣਾ ਨਹੀਂ ਇਹਨੇ ਨਾ, ਮੈਂ ਕਿਹਾ ਹੱਲਣੀ ਨਹੀਂ ਇਹਨੇ।
ਵੀ ਐ ਨਹੀਂ ਹੈਗਾ ਵੀ ਆਪਾਂ ਕਈ ਵਾਰ ਮਾਂਗਰ ਬੱਸਾ ਹੈਗਾ, ਮਾਂਗਰ ਬੱਸਾ ਤੇ ਤਾਜ਼ੀ ਸੂਈ ਹੋਈ ਆ।
ਮਗਰ ਬੱਚਾ ਜੀ।
ਜਿਹੜੇ ਭਰਾ ਗਰਮੀ ਗਰਮੀ ਵਧੀਆ ਨਜ਼ਾਰੇ ਲੈਣਗੇ, ਕਿਸੇ ਨੇ ਬੈੜ ਰੱਖਣੀ, ਦੁੱਧ ਪਾਉਣਾ, ਘਰ ਦੀ ਕਬੀਲਦਾਰੀ ਵਧੀਆ ਤੋਰੂ ਇੱਕ ਗਾਂ, ਹਨਾ?
ਹਾਂ, ਨਜ਼ਾਰੇ ਜੀ। ਹਾਂ ਹਾਂ ਜੀ, ਪੂਰੀ ਜੀ ਪੂਰੀ।
ਬਾਕੀ ਦੋ ਪਸ਼ੂਆਂ ਨੂੰ ਇੱਕ ਚੰਗੀ ਆ।
ਜਰਸੀ ਕ੍ਰਾਸ ਹੈ
ਹੂੰ ਬਾਕੀ ਕਰਾਓ ਸਭ ਬੈੜ ਹੈਗੀ, ਕੋਈ ਬਸ ਬੜਾ ਗਰਮੀ ਨਹੀਂ ਮੰਨਦੀ, ਹੌਂਕਦੀਆਂ ਨਹੀਂ, ਤੇ ਵਧੀਆ ਨਾਲ ਦੀ ਨਾਲ ਦੁੱਧ ਪਾਉਣ ਦਾ ਕੰਮ ਬੰਦਾ ਕਰ ਸਕਦਾ।
ਨਾ। ਹਾਂ ਜੀ,
ਤੇ ਰੇਟ ਦੀ ਗੱਲ ਆਂਦੀ, ਰੇਟ ਕੀ ਕਰਿਆ ਜੀ?
ਰੇਟ ਕੀ ਕਰਿਆ ਇਹਦਾ? ਪਚਾਸੀ।
ਪਚਾਸੀ ਹਜ਼ਾਰ ਰੁਪਿਆ।
ਹਾਂ ਜੀ, ਹਾਂ ਜੀ।
ਕਿੰਨਾ ਮਾਨਤਾਨ ਕਰ ਦੋਗੇ
ਚਲੋ ਉਹ ਮੌਕੇ ਤੇ ਦੇਖ ਲਾਂਗੇ ਜੀ।
ਮੌਕੇ ਤੇ? ਨਹੀਂ ਉਹ ਐਸਟੀਮੇਟ ਜੇ ਮੰਨ ਲਾ ਪੰਜ ਸੱਤ ਮਾਨਤਾਨ ਵੀ ਕਿੰਨਾ ਕਰ ਦੋਗੇ?
ਵੱਧ ਤੋਂ ਵੱਧ ਬਸ ਦੋ ਚਾਰ ਕਰ ਦਿਆਂਗੇ।
ਅੱਸੀ ਦੇ ਹੋ ਜੂ।
ਹਾਂ, ਜਣ ਅੱਸੀ ਤੱਕ ਕਰੋ।
ਅੱਸੀ ਦੀ ਬਾਈ ਕਹਿੰਦਾ ਮਾਂ ਕਰ ਦਿਆਂਗੇ ਮਾਨਤਾਨ ਕਰਕੇ, ਪੰਜ ਹਜ਼ਾਰ ਰੁਪਿਆ ਮਾਨਤਾਨ ਕਰ ਦੇਣਗੇ।
ਹਾਂ,
ਬਾਕੀ ਮੌਕੇ ਦੀ ਗੱਲ ਹੁੰਦੀ ਹੈ ਨਾ, ਰੇਟ ਦੀ ਗੱਲ ਮੰਡੀ ਦੇ ਹਿਸਾਬ ਕਰਨਾ ਪੈਂਦਾ।
ਮੌਕੇ ਦੀ ਗੱਲ ਹੁੰਦੀ ਹੈ। ਹਾਂ, ਅੱਸੀ ਦੀ ਅੱਸੀ ਦਾ ਕਰ ਸਕਦੇ
ਦੇਖੋ ਮੌਕੇ ਦੀ ਗੱਲ ਆ, ਜੇ ਕਿਸੇ ਦੇ ਜੱਚਦੀ ਆ ਉਹ ਜਿਹਾ ਆਪਾਂ ਗੱਲਬਾਤ ਅਗਲਾ ਕਰ ਲਿਆ ਕੇ, ਤੇ ਬਾਕੀ ਬੈੜ ਖਿਲਾ ਦੇਣਗੇ ਦੁੱਧ ਚਵਾ ਕੇ, ਤਿੰਨ ਟਾਈਮ ਗਾਰੰਟੀ ਆ।
ਆ ਕੇ। ਹਾਂ, ਦੁੱਧ ਚਵਾ ਕੇ ਖਿਲਾਵਾਂਗੇ।
ਪਿੰਡ ਬਾਈ ਦਾ ਚੱਕ ਅਲੀ ਸ਼ੇਰ, ਭਾਵੇ ਦੇ ਨਾਂ ਰਹਿੰਦਾ।
ਹਾਂ, ਚੱਕ ਅਲੀ ਸ਼ੇਰ ਭਾਵੇ ਦੇ ਨਾਲ ਲੱਗਦਾ ਹੈ।
ਬੁਢਲਾਡੇ ਤੋਂ ਕਿੰਨੀ ਕੁ ਦੂਰ ਆ?
ਬੁਢਲਾਡੇ ਤੋਂ ਪੰਦਰਾਂ ਕਿਲੋਮੀਟਰ ਹੈ।
ਪੱਚੀ ਪੱਚੀ ਕਿਲੋਮੀਟਰ ਬੁਢਲਾਡੇ ਤੋਂ ਦੂਰ ਹੈ ਜੀ।
ਹਾਂ, ਪੱਚੀ।
ਤੇ ਬਾਕੀ ਤੁਸੀਂ ਸੰਪਰਕ ਕਰਕੇ ਆ ਸਕਦੇ ਹੋ, ਚੋ ਸਕਦੇ ਹੋ, ਇੱਥੇ ਵੀ ਸੌਦਾ ਜਿਹੜਾ ਕਰਕੇ ਸਾਈ ਬਿਆਨਾ ਕਰ ਸਕਦੇ ਹੋ।
ਹਾਂ, ਭਾਵੇ ਦੇ ਨਾਲ ਲੱਗਦਾ ਹੈ।
ਦੁੱਧ ਕਿਸੇ ਨੇ ਚੋ ਕੇ ਦੇਖਣਾ, ਘਰੇ ਜਾ ਕੇ ਚੋ ਸਕਦਾ, ਤੁਹਾਨੂੰ ਟਾਈਮ ਗਾਰੰਟੀ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ।
ਹਾਂ ਹਾਂ ਜੀ,
ਵਧੀਆ ਚੰਗੀ ਵੈੜ ਆ।
ਖਰੀਦ ਸਕਦੇ। ਹਾਂ।
ਬਾਈ ਆਪਣਾ ਤੋਕੜਾਂ ਝੋਟੀਆਂ ਲਈ ਖੜਾ ਦੋ ਮਾਨਸਾ ਮੰਡੀ ਦੇ ਉੱਪਰ, ਤੇ ਬਾਕੀ ਆਪਾਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਜਿਹੜੇ ਭਰਾ ਕਹਿੰਦੇ ਤੋਕੜਾਂ ਲੈ ਕੇ ਪਾਲ ਲਈਏ, ਵਧੀਆ ਮਿਲ ਜਾਣ ਚੰਗੀਆਂ, ਤਾਂ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ, ਤੇ ਪਹਿਲਾਂ ਜਾਣਕਾਰੀ ਲੈਣੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ।
ਨਾਮ ਨਰਾਇਣ ਸਿੰਘ ਜੀ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਕਰਮਗੜ੍ਹ, ਜ਼ਿਲ੍ਹਾ ਬਰਨਾਲਾ, ਬਰਨਾਲਾ ਜਿਹੜਾ ਪਿੰਡ ਆ।
ਹਾਂਜੀ ਹਾਂ ਹਾਂਜੀ।
ਠੀਕ ਹੈ ਨਰਾਇਣ ਬਾਈ, ਇੱਕ ਵਾਰੀ ਨੰਬਰ ਬੋਲ।
ਨੰਬਰ ਹੈ ਇਕਿਆਸੀ ਨੌ ਸੱਠ ਜੀ ਇਕੱਤੀ ਛੇ ਤਰਾਨਵੇਂ ਜੀ।
ਹੂੰ ਤੇ ਨਰਾਇਣ ਦੋ ਝੋਟੀਆਂ ਲੈ ਕੇ ਆਏ ਬਾਈ।
ਦੋ ਝੋਟੇ ਲੈ ਕੇ ਆਏ ਜੀ।
ਠੀਕ ਆ, ਪਹਿਲਾਂ ਇੱਕ ਨੰਬਰ ਵਾਲੀ ਤੋਰ ਤੇ ਫਿਰ ਆਪਾਂ ਇਹਦੀ ਜਾਣਕਾਰੀ ਲਵਾਂਗੇ।
ਹਾਂ ਆ ਗੱਡੀ ਪੁੱਤ।
ਲੈ ਮਿੱਤਰੋ, ਬਾਕੀ ਤੁਸੀਂ ਬਾਈ ਤੋਂ ਆਪਾਂ ਜਾਣਕਾਰੀ ਲੈ ਕੇ ਦੇਵਾਂ। ਇੱਕ ਨੰਬਰ ਤੇ ਜਿਹੜੀ ਝੋਟੀ ਖੜੀ ਆ ਇਹ ਗੱਭਣ ਆ ਗਈ, ਤੇ ਤੋਰ ਕੇ ਤੁਹਾਨੂੰ ਦਿਖਾ ਦਈਏ ਕਿੰਨੇ ਕੁ ਟਾਈਮ ਦੀ ਗੱਭਣਾ ਕਿਵੇਂ ਆ, ਤੇ ਸਾਰੀ ਗੱਲਬਾਤ ਬਾਈ ਨਾਰਾਇਣ ਨਾਲ ਕਰਾਂਗੇ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਕੱਢਦੀ ਆਉਂਦੀ ਆ, ਤੇ ਟਾਈਮ ਹਜੇ ਸੂਣ ਦਾ ਕਾਫੀ ਪਿਆ। ਬਾਕੀ ਪੂਰੀ ਮੋੜਦਾ ਬਾਈ ਨਾਰਾਇਣ ਨਾਲ ਗੱਲਬਾਤ ਸਾਰੀ ਕਰਕੇ ਪੂਰੀ ਪ੍ਰੋਪਰ ਬੰਨ੍ਹ ਦੇ ਬਾਈ, ਪੂਰੀ ਜਾਣਕਾਰੀ ਲੈ ਕੇ ਦੇਣਾ। ਤੇ ਕਿਉਂਕਿ ਮਾਨਸਾ ਮੰਡੀ ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਲੱਗਦੀ ਹੈ, ਇੱਥੇ ਤੋਕੜ ਪਸ਼ੂ ਜਿਹੜੇ ਬਹੁਤ ਆ ਜਾਂਦੇ ਆ। ਝੋਟੀ ਦੀ ਕਟਿੰਗ ਕਰੀ ਹੋਈ ਹੈ, ਸੋਹਣੀ ਲੱਗਦੀ ਆ। ਤੇ ਜਿਵੇਂ ਮੰਨ ਲਓ ਹਨਾ ਸਕੀਨ ਬਾਈ ਕੋਲੋਂ ਕਿਸੇ ਕੋਲੋਂ ਆਈ ਹੋਊਗੀ। ਬਾਈ ਦਾ ਵਪਾਰ ਦਾ ਕੰਮ ਆ, ਵਪਾਰ ਦਾ ਕੰਮ ਹਨਾ, ਵਪਾਰ ਦਾ ਕੰਮ ਆ। ਬਾਕੀ ਨਾਰਾਇਣ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਆ ਜਾਓ ਨਾਰਾਇਣ ਉਰੇ।
ਨਰਾਇਣ, ਜੇ ਆਪਾਂ ਗੱਲ ਕਰ ਲਈ ਬਾਈ, ਝੋਟੀ ਕਿੰਨੇ ਸੂਏ ਸੂਗੀ?
ਇਹ ਦੂਏ ਸੂਏ ਸੁਣੇ ਹੁਣ ਛੇ ਦੰਦ ਦੀ, ਪਰ ਦੂ ਦੂਏ ਦੰਦ ਸੂਈ ਸੀ।
ਛੇ ਦੰਦ ਆ, ਦੂਜੇ ਸੂਏ ਸੂਗੀ।
ਹਾਂਜੀ ਹਾਂਜੀ, ਦੋਵੇਂ ਦੰਦ।
ਠੀਕ ਆ, ਤੇ ਇਧਰੋਂ ਜਾ ਬਾਈ, ਕਿੰਨਾ ਮੰਨ ਲਾ ਟਾਈਮ ਦੀ ਗੱਭਣ ਗਈ?
ਇਹ ਸਾਢੇ ਛੇ ਦੀ ਹੋ ਗਈ।
ਸਾਢੇ ਛੇ ਦੁੱਧੋਂ ਹਟ ਗਈ।
ਹਾਂਜੀ, ਹਾਂ, ਦੁੱਧੋਂ ਹਟ ਗਈ ਜੀ ਕਟਰਾਈ।
ਠੀਕ ਆ, ਬੱਚਾ ਹੈ ਨਹੀਂ।
ਬੱਚਾ ਹੈ ਨਹੀਂ ਜੀ।
ਸਾਢੇ ਛੇ ਮਹੀਨੇ ਦੀ ਗੱਭਣ, ਦੁੱਧੋਂ ਹਟੀ ਹੋਈ ਆ, ਤੇ ਬਾਕੀ ਜੇ ਸਾਂਭ ਲੂ ਕੋਈ ਤਾਂ ਵਧੀਆ ਝੋਟੀ ਬਣ ਜੂ, ਹਨਾ?
ਹਾਂਜੀ, ਵਧੀਆ ਆਪਣੀ ਦੋ ਦੰਦ ਨੇ, ਹਰਿਆਣੇ ਦੇ ਲਿਆਂਦੀ ਪਿਓਰ ਜੀ।
ਮੰਨ ਲਾ ਹਰਿਆਣੇ ਚੋਂ ਆ, ਤਾਂ ਹੀ ਕਟਿੰਗ ਕਰੀ ਹੋਈ ਹੈ ਨਾ।
ਹਾਂਜੀ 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 ਹਾਂਜੀ।
ਤੇ ਨਰਾਇਣ, ਰੇਟ ਦੀ ਗੱਲ ਆਂਦੀ ਬਈ, ਸੋਹਣੇ ਰੇਟ।
ਰੇਟ ਤੇ ਜਿੰਨਾ ਮਰਜ਼ੀ ਕਰਾ ਲਓ ਜੀ, ਨੱਬੇ ਦੀ ਝੋਟੀ ਦੇ ਦਾਂਗੇ।
ਹੂੰ ਨੱਬੇ ਦੇ ਦੇ, ਮਾਨਤਾਨ ਮਾੜਾ ਮੋਟਾ।
ਹਾਂਜੀ, ਮਾਨ ਤਾਨ ਹੋ ਜੂਗੀ ਉਹਦੇ ਵਿੱਚ।
ਠੀਕ ਆ, ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਨੱਬੇ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ ਸੂਣ ਤੋਂ ਬਾਅਦ ਆ ਵੀ ਸਾਈ ਰੱਖ ਲੈ।
ਵਾਪਸ ਵੀ ਲੈ ਲਾਂਗੇ ਆਪਾਂ ਜੀ ਸੂਣ ਤੇ ਜੀ, ਵਿੱਚ ਸਾਈ ਰੱਖ ਲਏ ਬੰਦਾ ਭਾਂਦੇ ਹੁਣ।
ਲੈ ਬਾਈ ਕਹਿੰਦਾ ਕਈ ਵਾਰ ਤਿਆਰ ਕਰਕੇ ਦੇ ਦਿਓ ਤੇ ਜਿਹੜਾ ਮੁੱਲ ਹੋਇਆ ਉਹ ਦੇ ਕੇ ਆਪਾਂ ਝੋਟੀ ਕਹਿੰਦਾ ਵਾਪਸ ਲੈ ਲਾਂਗੇ।
ਹਾਂਜੀ, ਉਹ ਹਮਲ ਹਾਂ ਉਹ ਹਾਂਜੀ।
ਕਈ ਵਾਰ ਅਗਲਾ ਕਹਿੰਦਾ ਅਸੀਂ ਤਾਂ ਪਾਲ ਕੇ ਵੇਚਣੀ ਯਾਰ ਸੂਪੀ, ਹਾਂ ਸਾਈ ਵਿੱਚ ਰੱਖ ਲੈ, ਮੰਨ ਲਾ ਉਹ ਹਿਸਾਬ ਜਦੋਂ ਸੂਪੀ ਦੱਸ ਦੇ ਤੇ ਆਪਾਂ ਲੈ ਲਾਂਗੇ, ਹਨਾ?
ਹੂੰ ਹਾਂਜੀ, ਕਈ ਵਾਰ ਵੇਚਣ ਵਾਲਾ ਹੁੰਦਾ ਬੰਦਾ ਜੀ, ਸਾਈ ਵਿੱਚ ਹੁਣ ਰੱਖ ਲਿਆ, ਆਪਾਂ ਵਾਪਸ ਲੈ ਲਾਂਗੇ। ਹਾਂਜੀ ਹਾਂਜੀ, ਉਹ ਗੱਭਣੀ ਲੈ ਲਾਂਗੇ ਜੀ ਸੂਣ ਤੇ ਜੀ ਹਾਜ਼ਰ ਹੋਈ।
ਅੱਛਾ, ਵੀ ਕੱਚੀ ਮੰਨ ਲਓ ਪੰਜ ਚਾਰ ਦਿਨਾਂ ਦੀ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਦੋ ਨੰਬਰ ਵਾਲੀ ਤੋਰ ਬਾਈ,
ਤੋਰ ਦੇ ਪੁੱਤ ਮੜੀ।
ਇੱਕ ਦੋ ਨੰਬਰ ਝੋਟੀ ਉਹ ਵੀ ਤੋਰ ਕੇ ਦਿਖਾ ਦਈਏ ਤੇ ਕੋਈ ਗੱਲ ਨਹੀਂ।
ਇਹ ਬਾਈ ਦੀ ਹੂੰ।
ਤੇ ਬਾਕੀ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ ਨੱਬੇ ਹਜ਼ਾਰ ਦੀ, ਹਨਾ? ਤੇ ਬਾਕੀ ਆ ਝੋਟੀ ਇੱਕ ਤੁਰਦੀ ਚੈੱਕ ਕਰੋ, ਫਿਰ ਆਪਾਂ ਇਹਦੀ ਵੀ ਜਾਣਕਾਰੀ ਲੈ ਕੇ ਦਿੰਨੇ ਆ। ਥਣ ਲੇਵਾ ਬਿਲਕੁਲ ਸਾਫ਼ ਆ। ਬਾਕੀ ਆਪਾਂ ਬਾਈ ਤੋਂ ਸਾਰੀ ਗੱਲਬਾਤ ਕਰਾਉਣੇ ਆ। ਤੂੰ ਦੱਸੇਂਗਾ ਇਹ?
ਮੈਂ ਹੀ ਦੱਸ ਦੇ। ਹਾਂਜੀ,
ਠੀਕ ਹੈ। ਤੇ ਨਰਾਇਣ, ਜੇ ਗੱਲ ਕਰ ਲਈ ਆਪਾਂ ਝੋਟੀ ਬਾਈ, ਇਹ ਕਿੰਨੇ ਸੂਏ ਆ?
ਇਹ ਚੈੱਕ 'ਚ ਨਹੀਂ ਆਉਂਦੀ ਜੀ, ਹੈਗੇ ਪਲੂਣ ਜੀ ਹਲੇ, ਚਾਰ ਦੰਦ ਜੀ ਮੂੰਹੋਂ।
ਪਹਿਲੇ ਸੂਏ।
ਹਾਂਜੀ, ਦੁੱਧ ਅੱਠ ਕਿੱਲੋ ਜੀ।
ਠੀਕ ਆ, ਚੈੱਕ ਚ ਆਉਂਦੀ ਨਹੀਂ, ਦੁੱਧ ਅੱਠ ਕਿਲੋ, ਬੱਚਾ ਬੱਚਾ ਹੈ ਨਹੀਂ, ਦੁੱਧ ਅੱਠ ਕਿਲੋ ਆ, ਚੈੱਕ ਹੈ ਆਉਂਦੀ ਨੂੰ ਟੀਕਾ ਭਰਾਇਆ ਹੋਇਆ।
ਹਾਂਜੀ, ਅੱਠ ਕਿੱਲੋ। ਹਾਂ, ਬੱਚਾ ਜੀ। ਹਾਂਜੀ ਹਾਂਜੀ, ਠੀਕ ਹੈ ਭਰਾ। ਹਾਂਜੀ,
ਠੀਕ ਆ, ਤੇ ਨਰਾਇਣ ਇਹਦੀ ਬਾਈ ਰੇਟ ਦੀ ਗੱਲ ਲੈਂਦੇ, ਰੇਟ ਕੀ?
ਰੇਟ ਦਾ ਜਿੰਨਾ ਮਰਜ਼ੀ ਕਰਾਓ ਜੀ, ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ ਹਾਂ ਨਾ, ਮਾਨਤਾਨ ਹੋ ਜੂ।
ਹਾਂਜੀ, ਉਹ 'ਚ ਮਾਨ ਤਾਨ ਹੋ ਜੂਗਾ ਜੀ। ਹਾਂਜੀ
ਲੈ ਮਿੱਤਰੋ, ਮਾਨਤਾਨ ਹੋ ਜੂਗਾ ਸੱਤਰ ਹਜ਼ਾਰ ਦੀ ਹਾਂ ਨਾ। ਤੇ ਬਾਕੀ ਦੋ ਨਗ ਨੇ ਨਰਾਇਣ ਕੋਲੇ ਬਾਈ, ਕਰਮਗੜ੍ਹ ਪਿੰਡ ਰਹਿ ਜਾਂਦਾ ਬਰਨਾਲੇ ਜ਼ਿਲ੍ਹੇ ਦੇ ਵਿੱਚ, ਤਾਂ ਬਾਈ ਬਾਕੀ ਨਾਲ ਬਾਈ ਨਾਲ ਸੰਪਰਕ ਨਰਾਇਣ ਨਾਲ ਕਰ ਸਕਦੇ ਹੋ।
ਹਾਂ ਹਾਂਜੀ
ਇੱਕ ਵਾਰ ਨਰਾਇਣ ਨੰਬਰ ਹੋਰ ਬੋਲ।
ਇਕਿਆਸੀ ਨੌ ਸੌ ਸੱਠ ਜੀ, ਇਕੱਤੀ ਛੇ ਸੌ ਤਰਾਨਵੇਂ।
ਵਪਾਰ ਦਾ ਕੰਮ ਆ, ਜਦੋਂ ਵੀ ਮਰਜ਼ੀ ਡਰੀ ਹੈਗੀ ਤੇ ਪਸ਼ੂ ਖੜੇ ਖੜੇ ਹੁੰਦੇ ਆ, ਕਈ ਵਾਰ ਚੋ ਕੇ ਲਿਆਉਣੇ ਕਿਸੇ ਭਰਾ ਨੇ ਤਾਂ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਹਾਂਜੀ, ਪਵਾਰ ਘਰੇ ਡੈਰੀ ਜੀ ਆਪਣੇ। ਹਾਂਜੀ ਹਾਂਜੀ, ਖੜੇ। ਹਾਂਜੀ, ਖੜੇ ਆ ਜੀ। ਹਾਂ, ਘਰੋਂ ਚੋ ਕੇ ਲੈ ਆਉਣ, ਕੋਈ ਚੱਕਰ ਨਹੀਂ ਜੀ ਗੱਭਣਾ। ਹਾਂਜੀ ਹਾਂਜੀ, ਤਾਜ਼ੀ ਵੀ ਮਿਲ, ਤੋਕੜ ਵੀ ਮਿਲ ਜਾਂਦੀ ਗੱਭਣ।